Ladowal toll plaza ਕਾਫੀ ਮਹਿੰਗਾ ਟੋਲ ਪਲਾਜ਼ਾ ਹੈ, ਤਾਂ ਉਹਦੇ ਉੱਤੇ ਕਿਸਾਨ ਤੇ ਹੋਰ ਜਥੇਬੰਦੀਆਂ ਬੈਠੀਆਂ ਸੀਗੀਆਂ ਕਿ ਇਸ ਟੋਲ ਪਲਾਜ਼ੇ ਦੀਆਂ ਪਹਿਲੀਆਂ ਕੀਮਤਾਂ ਕੀਤੀਆਂ ਜਾਣ, ਪਰ ਅਜਿਹਾ ਨਹੀਂ ਹੋਇਆ। ਟੋਲ ਪਲਾਜ਼ੇ ਵਾਲੇ ਕੋਰਟ ਪਹੁੰਚ ਗਏ, ਕੋਰਟ ਦੇ ਆਰਡਰ ਆ ਗਏ ਵੀ ਭਾਈ ਕਿਸਾਨੋ, ਤੁਸੀਂ ਇੱਥੋਂ ਉੱਠ ਜਾਓ।
ਅੱਜ ਉਹ ਸਵੇਰੇ ਉਹਨਾਂ ਦਾ ਮੈਨੇਜਰ ਕੁਝ ਦੱਸ ਰਿਹਾ ਸੀ ਵੀ ਅਸੀਂ ਇਹਦੇ ਵਿੱਚ ਆਹ ਤਬਦੀਲੀ ਕੀਤੀ ਹੈ ਤੇ ਜਿਹੜੇ ਉੱਥੇ ਬੈਠੇ ਸੀ ਮਿਸਟਰ ਗਿੱਲ, ਉਹਨਾਂ ਦੀ ਅਗਵਾਈ ਦੇ ਵਿੱਚ ਉਹਨਾਂ ਨੂੰ ਪਹਿਲਾਂ ਪੁਲਿਸ ਨੇ ਹਿਰਾਸਤ 'ਚ ਲੈ ਲਿਆ ਤੇ ਉਹਨਾਂ ਨੇ ਅੱਜ ਸੱਦਾ ਦਿੱਤਾ ਕਿ ਜਿਹੜੇ ਹੋਰ ਜਥੇਬੰਦੀਆਂ ਨੇ ਤੁਸੀਂ ਵੀ ਆ ਜਾਓ।
ਜੀ।
10-10 ਮਿੰਟ ਲੱਗ ਰਹੇ ਸੀ ਇੱਕ, ਜਦ ਕਿ ਕੌਮੀ ਪੱਧਰ ਤੇ ਯੋਜਨਾ ਇਹ ਹੈ ਕਿ ਜੇ 3 ਮਿੰਟ ਤੋਂ ਵੱਧ ਵਾਹਨ ਖੜਾ ਰਹਿ ਜੇ ਉਹਦਾ ਟੋਲ ਨਹੀਂ ਕੱਟਿਆ ਜਾਂਦਾ। ਐਸਪੀ ਰੈਂਕ ਦਾ ਬੰਦਾ ਖੜਾ ਹੈ, ਉਹਨੂੰ ਪੁੱਛੇ ਜਿਹੜਾ ਕੁਝ ਇਹਨਾਂ ਨੇ ਦੇਣਾ ਹੈ ਉਹ ਕਿਹਨੇ ਕਰਨਾ ਜੀ? ਤੁਸੀਂ ਇਹਨਾਂ ਦੇ ਰਾਖੇ ਹੋ ਜਾਂ ਤੁਸੀਂ ਪਬਲਿਕ ਦੇ ਰਾਖੇ ਹੋ?
ਸਾਹਿਬ, Ladowal Toll Plaza ਕਾਫੀ ਮਹਿੰਗਾ ਟੋਲ ਪਲਾਜ਼ਾ ਹੈ, ਤਾਂ ਉਹਦੇ ਉੱਤੇ ਕਿਸਾਨ ਤੇ ਹੋਰ ਜਥੇਬੰਦੀਆਂ ਬੈਠੀਆਂ ਸੀਗੀਆਂ ਕਿ ਇਸ ਟੋਲ ਪਲਾਜ਼ੇ ਦੀਆਂ ਪਹਿਲੀਆਂ ਕੀਮਤਾਂ ਕੀਤੀਆਂ ਜਾਣ, ਪਰ ਅਜਿਹਾ ਨਹੀਂ ਹੋਇਆ। ਟੋਲ ਪਲਾਜ਼ੇ ਵਾਲੇ ਕੋਰਟ ਪਹੁੰਚ ਗਏ, ਕੋਰਟ ਦੇ ਆਰਡਰ ਆ ਗਏ ਵੀ ਭਾਈ ਕਿਸਾਨੋ, ਤੁਸੀਂ ਇੱਥੋਂ ਉੱਠ ਜਾਓ, ਟੋਲ ਪਲਾਜ਼ਾ ਉੱਥੇ ਤਰ੍ਹਾਂ ਚੱਲਣ ਦਿਓ। 45-46 ਦਿਨ ਹੋ ਗਏ ਨੇ ਇਸ ਟੋਲ ਨੂੰ ਬੰਦ ਹੋਏ ਨੂੰ ਤੇ 19 ਕਰੋੜ ਦਾ, ਯਾਨੀ 45-46 ਕਰੋੜ ਰੁਪਏ ਦਾ ਨੁਕਸਾਨ ਟੋਲ ਕੰਪਨੀ ਨੂੰ ਹੋ ਚੁੱਕਿਆ ਹੈ। ਹਾਲਾਂਕਿ ਟੋਲ ਪਲਾਜ਼ੇ ਵਾਲਿਆਂ ਦਾ ਇਹ ਜ਼ਰੂਰ ਹੁੰਦਾ ਹੈ ਕਿ ਜੇਕਰ ਕਿਸਾਨ ਬੈਠ ਜਾਣ ਜਾਂ ਕੋਈ ਮਹਾਮਾਰੀ ਫੈਲ ਜੇ, ਕੁਝ ਹੋ ਜੇ, ਤਾਂ ਫਿਰ ਉਹ ਰੇਟ ਵਧਾ ਕੇ ਆਪਣਾ ਜਿਹੜਾ ਘਾਟਾ ਹੈ ਪੂਰਾ ਜ਼ਰੂਰ ਕਰ ਲੈਂਦੇ ਨੇ, ਚਾਹੇ 2 ਰੁਪਏ ਵਧਾਉਣ, 5 ਰੁਪਏ ਵਧਾਉਣ, 10 ਰੁਪਏ ਵਧਾ ਦੇਣ। ਤੇ ਕਿਸਾਨ ਇੱਕ ਤਰੀਕੇ ਨਾਲ ਟਕਰਾਅ ਦੀ ਸਥਿਤੀ ਦੇ ਵਿੱਚ ਬੈਠੇ ਨੇ। ਕਿਸਾਨਾਂ ਨੇ ਹੋਰਨਾਂ ਜਥੇਬੰਦੀਆਂ ਨੂੰ ਵੀ ਕਾਲ ਦਿੱਤੀ ਹੈ ਕਿ ਆਓ ਆਪਾਂ ਇਹ ਟੋਲ ਪਲਾਜ਼ਾ ਖੋਲ੍ਹਣ ਨਹੀਂ ਦੇਣਾ, ਪਰ ਉੱਥੇ ਟ੍ਰੈਫਿਕ ਆ ਜਿਹੜਾ ਉਹ ਬਹਾਲ ਹੋ ਚੁੱਕਿਆ ਹੈ। ਟੋਲ ਦੇ ਉੱਤੇ ਹੁਣ ਪਰਚੀ ਕੱਟੀ ਜਾ ਰਹੀ ਹੈ ਤੇ ਜਿਹੜਾ ਟੋਲ ਉਹਦੇ ਨਾਲ ਕੱਟਿਆ ਜਾਂਦਾ ਆਟੋਮੈਟਿਕ, ਉਹ ਵੀ ਸਿਸਟਮ ਚੱਲ ਰਿਹਾ ਹੈ।
ਦੇਖੋ, ਇਹ ਟੋਲ ਪਲਾਜ਼ਾ ਇਸ ਖਿੱਤੇ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ, ਸ਼ਾਇਦ ਇਹ ਦੋ ਪਾਸਿਆਂ ਦਾ ਲਗਭਗ 250 ਰੁਪਿਆ ਕੱਟਦਾ ਹੈ, 150 ਇੱਕ ਪਾਸੇ ਦਾ।
220 ਹੋ ਗਏ ਸੀਗੇ ਜੀ, ਉਦੋਂ ਬਾਅਦ 300 ਕੁਛ ਕਰਤਾ ਸੀ, ਤਾਂ ਹੀ ਰੌਲਾ ਪਿਆ।
ਮੈਂ ਕਹਿ ਤਾਂ ਰਿਹਾ ਨਾ, ਉਹ ਜਿਹੜਾ ਕੱਟਦਾ ਹੈ।
ਹੂੰ
ਅੱਜ ਉਹ ਸਵੇਰੇ ਉਹਨਾਂ ਦਾ ਮੈਨੇਜਰ ਕੁਝ ਦੱਸ ਰਿਹਾ ਸੀ ਵੀ ਅਸੀਂ ਇਹਦੇ ਵਿੱਚ ਆਹ ਤਬਦੀਲੀ ਕੀਤੀ ਹੈ ਤੇ ਜਿਹੜੇ ਉੱਥੇ ਬੈਠੇ ਸੀ ਮਿਸਟਰ ਗਿੱਲ, ਉਹਨਾਂ ਦੀ ਅਗਵਾਈ ਦੇ ਵਿੱਚ ਉਹਨਾਂ ਨੂੰ ਪਹਿਲਾਂ ਪੁਲਿਸ ਨੇ ਹਿਰਾਸਤ 'ਚ ਲੈ ਲਿਆ ਤੇ ਉਹਨਾਂ ਨੇ ਅੱਜ ਸੱਦਾ ਦਿੱਤਾ ਕਿ ਜਿਹੜੇ ਹੋਰ ਜਥੇਬੰਦੀਆਂ ਨੇ ਤੁਸੀਂ ਵੀ ਆ ਜਾਓ, ਵੀ ਸਾਡਾ ਇਕੱਲਿਆਂ ਦਾ ਕੰਮ ਨਹੀਂ ਹੈਗਾ ਇਹ, ਤੇ ਇਹਦੇ ਵਿੱਚ ਦੂਜਿਆਂ ਦਾ ਵੀ ਨਾਲ ਹੈ।
ਹੂੰ ਜੀ। ਹੂੰ ਜੀ।
ਇੱਕ ਉੱਥੇ ਹੋਰ ਗੱਲ ਸੰਬੰਧਿਤ ਰਿਪੋਰਟਰ ਬੜੇ ਸਿਦਕ ਦਿਲੀ ਨਾਲ ਚੁੱਕ ਰਹੇ ਸੀ ਕਿ ਜਿਹੜੀਆਂ ਸਹੂਲਤਾਂ ਇਹਨਾਂ ਨੇ ਦੇਣੀਆਂ ਨੇ ਉਹਨਾਂ 'ਚੋਂ ਤਾਂ ਕੱਖ ਵੀ ਨਹੀਂ। 10-10 ਮਿੰਟ ਲੱਗ ਰਹੇ ਸੀ ਇੱਕ, ਜਦ ਕਿ ਕੌਮੀ ਪੱਧਰ ਤੇ ਯੋਜਨਾ ਇਹ ਹੈ ਕਿ ਜੇ 3 ਮਿੰਟ ਤੋਂ ਵੱਧ ਵਾਹਨ ਖੜਾ ਰਹਿ ਜੇ ਉਹਦਾ ਟੋਲ ਨਹੀਂ ਕੱਟਿਆ ਜਾਂਦਾ।
ਇਹ ਜਿਹੜੇ ਪੁਲਿਸ ਵਾਲੇ ਉੱਥੇ ਖੜੇ ਆ, ਐਸਪੀ ਰੈਂਕ ਦਾ ਬੰਦਾ ਖੜਾ ਹੈ, ਉਹਨੂੰ ਪੁੱਛੇ ਜਿਹੜਾ ਕੁਝ ਇਹਨਾਂ ਨੇ ਦੇਣਾ ਹੈ ਉਹ ਕਿਹਨੇ ਕਰਨਾ ਜੀ? ਤੁਸੀਂ ਇਹਨਾਂ ਦੇ ਰਾਖੇ ਹੋ ਜਾਂ ਤੁਸੀਂ ਪਬਲਿਕ ਦੇ ਰਾਖੇ ਹੋ? ਉਹਨਾਂ ਨੂੰ ਆਪਦੇ ਬੂਥ ਵਧਾਉਣੇ ਚਾਹੀਦੇ ਆ। ਹੋਰ ਸਹੂਲਤਾਂ ਕਿੰਨੀਆਂ ਨੇ, ਉਹਨਾਂ ਚੋਂ ਕਿੰਨੀਆਂ ਸਹੂਲਤਾਂ ਉਹ ਉੱਥੇ ਦਿੰਦੇ ਆ? ਕਿਉਂਕਿ ਤਕੜੇ ਦਾ ਸੱਤੀ ਵੀ ਹੀ 100। ਤੁਸੀਂ ਕਹਿੰਦੇ ਜੀ ਅਦਾਲਤ ਦੇ ਹੁਕਮ ਨੇ ਤੇ ਅਸੀਂ ਤਾਂ ਖੋਲ੍ਹਣਾ। ਅਦਾਲਤਾਂ ਨੇ ਬਹੁਤ ਸਾਰੇ ਹੁਕਮ ਹੋਰ ਵੀ ਦਿੱਤੇ ਵੇ ਹੈ, ਉਹ ਤਾਂ ਕਈ ਕਈ ਸਾਲ ਹੋ ਗਏ ਤੋਂ ਲਾਗੂ ਨਹੀਂ ਹੋਏ ਅਜੇ ਤੱਕ। ਇਹ ਟੋਲ ਪਲਾਜ਼ਿਆਂ ਦੇ ਪਿੱਛੇ ਜਿਹੜੀ ਕਹਾਣੀ ਆ ਬੜੀ ਵੱਡੀ ਹੈ, ਕਦੇ ਫਿਰ ਕਰਾਂਗੇ। ਪਰ ਉਹਨਾਂ ਨੇ ਸੱਦਾ ਪੱਤਰ ਦੇਤਾ। ਮੈਂ ਅਜੇ ਵੀ ਬੇਨਤੀ ਕਰਦਾ, ਜਿਹੜੀਆਂ ਗੱਲਾਂ ਉਹ ਕਿਸਾਨ ਮੰਗਦੇ ਆ, ਇੱਕ ਤਾਂ ਇਹ ਉਹਨਾਂ ਦੇ ਮੁਤਾਬਕ ਇਹਦਾ ਜਿਹੜਾ ਸਮਾਂ ਉਹ ਪੂਰਾ ਹੋ ਗਿਆ। ਪੰਜਾਬ ਦੇ ਮੁੱਖ ਮੰਤਰੀ ਨੇ ਐਲਾਨ ਕੀਤਾ ਸੀ, ਪੰਜਾਬ ਦੇ ਕੁਝ ਟੋਲ ਪਲਾਜ਼ੇ ਉਹਨਾਂ ਨੇ ਬੰਦ ਕਰਾਏ ਆ। ਉਹਨਾਂ ਨੇ ਐਲਾਨ ਕੀਤਾ ਸੀ ਹਰੇਕ ਟੋਲ ਪਲਾਜ਼ੇ ਦੇ ਉੱਤੇ ਲਿਖਿਆ ਹੋਵੇਗਾ ਇਹਦੀ ਮਿਆਦ ਕਦੋਂ ਤੱਕ ਹੈ। ਕੀ ਉਹਨਾਂ ਨੇ ਲਿਖਤਾ? ਸੋ ਧਰਮਿੰਦਰ, ਬਹੁਤ ਸਾਰਾ ਚੀਜ਼ਾਂ ਇਹੋ ਜਿਹੀਆਂ ਨੇ ਜਿਹੜੀਆਂ ਪਬਲਿਕ ਦੇ ਗਲ ਤੇ ਪੈ ਰਹੀਆਂ ਨੇ ਔਰ ਇਹ ਸੰਬੰਧਿਤ ਸਾਰੇ ਜਦੋਂ ਵੀ ਕੁਝ ਹੁੰਦਾ ਹੈ, ਇਹ ਵੀ ਇੱਕ ਮੰਗਾਂ ਨੇ। ਕੀ ਕਦੇ ਇਸ ਗੱਲ ਤੇ ਵਿਚਾਰ ਵਟਾਂਦਰਾ ਕੀਤਾ ਜਿਹੜੀਆਂ ਤੁਸੀਂ ਮੁਫਤਖੋਰੀਆਂ ਕੇਂਦਰ ਵਾਲੇ ਵੀ ਸਟੇਟ ਵੀ ਇਹਨੂੰ ਬੰਦ ਕਰ ਦਿਓ? ਤੁਸੀਂ ਆਪਦੀ ਕਾਰਗੁਜ਼ਾਰੀ ਦੇ ਸਿਰ ਤੇ ਲੋਕਾਂ ਤੋਂ ਵੋਟਾਂ ਲਓ, ਨਾ ਕਿ ਮੁਫਤਖੋਰੀਆਂ ਦੇ ਸਿਰ ਤੇ। ਤੁਹਾਡੀ ਗਵਰਨੈਂਸ ਸਰਕਾਰ ਦੀ ਕੀ ਹੈ? ਇਹ ਵੀ ਆਪਣੇ ਆਪ ਦੇ ਵਿੱਚ ਸਵਾਲ ਨੇ, ਪਰ ਤੁਸੀਂ ਉਸ ਪਾਸੇ ਵੱਲ ਤਾਂ ਜਾਂਦੇ ਨਹੀਂ ਤਾਂ ਕਿ ਤੁਹਾਡੀ ਕਾਰਗੁਜ਼ਾਰੀ ਦਾ ਪਤਾ ਲੱਗ ਜੇ। ਉਹਨੂੰ ਛੁਪਾਉਣ ਖਾਤਰ ਇੱਕ ਝੂਠ ਬੋਲ ਕੇ ਨਿਰੇ ਝੂਠ ਬੋਲੀ ਜਾਂਦੇ ਆ ਤਾਂ ਕਿ ਸਾਡਾ ਝੂਠ ਸੱਚਾ ਲੱਗਣ ਲੱਗ ਜੇ। ਮੁੱਦਿਆਂ ਦੇ ਉੱਤੇ ਜਿਹੜਾ ਸਾਰਾ ਕੁਝ ਬੰਦ ਹੈ, ਇਹ ਇਕੱਲਾ ਟੋਲ ਪਲਾਜ਼ਾ ਕੀ, ਤੁਸੀਂ ਜਦੋਂ 50 ਰੁਪਏ ਗੈਸ ਵਧੀ ਸੀਗੀ 2014 ਤੋਂ ਪਹਿਲਾਂ, ਤਾਂ ਬੀਬੀ ਸਮ੍ਰਿਤੀ ਇਰਾਨੀ ਨੇ ਸਿਲੰਡਰ ਚੱਕ ਕੇ ਗਾਹ ਪਾਇਆ ਸੀ ਤੇ ਅੱਜ ਉਹੀ ਗੈਸ 900 ਤੋਂ ਵੱਧ ਹੈ, 1100 ਟਪਾ ਦਿੱਤੀ ਗਈ ਸੀ, ਮੁੜਿਆ ਹੀ। ਇਹ ਜਿਹੜੇ ਮੁੱਦੇ ਨੇ ਇਹ ਤਾਂ ਕਦੇ ਨਹੀਂ ਕਦੇ ਦੇਖੇ ਤੁਸੀਂ ਬੈਠ ਕੇ। ਅਜੇ ਵੀ ਇਹ ਟੋਲ ਪਲਾਜ਼ੇ ਦਾ ਜਿਹੜਾ ਮਸਲਾ, ਪੰਜਾਬ ਦੀ ਸਰਕਾਰ ਨੂੰ ਕਿਸਾਨ ਜਥੇਬੰਦੀਆਂ ਨੂੰ ਨਾਲ ਬਿਠਾ ਕੇ ਇਹਦਾ ਕੋਈ ਸਾਂਝਾ ਹੱਲ ਕੱਢਣਾ ਚਾਹੀਦਾ
ਜੀ। ਤੇ ਕਿਸਾਨਾਂ ਨੇ ਕਿਹਾ ਵੀ ਆ ਕਿ ਸਾਨੂੰ ਦਸਤਾਵੇਜ਼ ਦਿਓ ਕਿ ਜਿਹਦੇ ਵਿੱਚ ਲਿਖਿਆ ਹੈ ਕਿ ਕਿੰਨੀ ਕੁ ਮਿਆਦ ਆ, ਅਜੇ ਤੱਕ ਕਿਸਾਨਾਂ ਨੂੰ ਉਹ ਦਸਤਾਵੇਜ਼। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।